ਵੱਡੇ ਭਾਈ ਦਾ ਘਰ ਦੇ ਵਿੱਚ ਵਿਆਹ ਧਰਿਆ ਹੋਇਆ ਸੀ ਤੇ ਭੈਣ ਨਹਿਰ ਤੇ ਛਾਲ ਮਾਰਨ ਦੇ ਲਈ ਦੌੜ ਪਈ। ਮਗਰ ਮਗਰ ਪਰਿਵਾਰ ਦੇ ਮੈਂਬਰ ਭੱਜੇ, ਭਾਈ ਵੀ ਭੱਜੇ ਤੇ ਭੈਣ ਨੇ ਜਾ ਕੇ ਛਾਲ ਮਾਰ ਦਿੱਤੀ। ਛੋਟਾ ਭਾਈ ਵੀ ਮਗਰ ਹੀ ਕੁੱਦ ਗਿਆ ਕਿਉਂਕਿ ਉਹ ਭੈਣ ਨੂੰ ਬਚਾਉਣਾ ਚਾਹੁੰਦਾ ਸੀ। ਐਸੇ ਦੇ ਵਿੱਚ ਭੈਣ ਤਾਂ ਨਹੀਂ ਬਚੀ, ਭੈਣ ਦੀ ਲਾਸ਼ ਮਿਲੀ, ਪਰ ਛੋਟਾ ਭਾਈ ਵੀ ਉਸੇ ਨਹਿਰ ਦੇ ਵਿੱਚ ਰੁੜ ਚੁੱਕਿਆ, ਜਿਸ ਦਾ ਅਜੇ ਤੱਕ ਕੁਝ ਪਤਾ ਨਹੀਂ ਲੱਗਿਆ ਏ। ਖੁਸ਼ੀਆਂ ਦਾ ਜੋ ਮੌਕਾ ਸੀ ਉਹ ਮਾਤਮ 'ਚ ਤਬਦੀਲ ਹੋ ਚੁੱਕਿਆ ਹੈ। ਮਾਮਲਾ ਪਟਿਆਲਾ ਦਾ ਹੈ, ਜਿੱਥੇ ਤੁਹਾਨੂੰ ਕੜੀ ਦਰ ਕੜੀ ਦੱਸਦੇ ਆਖਰਕਾਰ ਹੋਇਆ ਕਿ ਤਾਂ ਇਸ ਲੜਕੀ ਦਾ ਜੋ ਨਾਮ ਦੱਸਿਆ ਜਾ ਰਿਹਾ ਹੈ, ਉੱਥੇ ਪਤਾ ਲੱਗਿਆ ਹੈ ਕਿ ਲਵਪ੍ਰੀਤ ਇਸ ਦਾ ਨਾਂ ਹੈ ਤੇ ਇਹੀ ਲੜਕੀ ਜਦ ਨਹਿਰ ਦੇ ਵੱਲ ਵਧੀ ਤਾਂ ਮਗਰ ਮਗਰੀ ਪਰਿਵਾਰ ਗਿਆ ਸੀ। ਇਸ ਦਾ ਡਾਈਵੋਰਸ ਹੋ ਰੱਖਿਆ ਸੀ ਲੜਕੀ ਦਾ, ਉਨੱਤੀ ਸਾਲ ਦੇ ਕਰੀਬ ਉਮਰ ਹੈ। ਤਾਂ ਉਨੱਤੀ ਸਾਲਾਂ ਦੀ ਇਹ ਜਦ ਲੜਕੀ ਹੈ, ਇਹ ਨਹਿਰ ਦੇ ਉੱਤੇ ਗਈ, ਕਿਸੇ ਗੱਲ ਤੋਂ ਪਰੇਸ਼ਾਨ ਚੱਲ ਰਹੀ ਸੀ। ਹਾਲਾਂਕਿ ਪਰਿਵਾਰ ਅਜੇ ਤੱਕ ਦੱਸ ਨਹੀਂ ਰਿਹਾ ਕਿ ਗੱਲ ਕੀ ਸੀ, ਘਰ 'ਚ ਕੋਈ ਲੜਾਈ ਹੋਈ ਜਾਂ ਕਿਸੇ ਹੋਰ ਗੱਲ ਨੂੰ ਲੈ ਕੇ ਪਰੇਸ਼ਾਨ ਸੀ। ਉਹ ਭੈਣ ਤੰਗ ਹੋ ਕੇ ਉੱਥੇ ਨਹਿਰ ਤੇ ਚਲੀ ਗਈ, ਜ਼ਿੰਦਗੀ ਤੋਂ ਪਰੇਸ਼ਾਨ ਹੋ ਕੇ ਉੱਥੇ ਛਾਲ ਮਾਰੀ। ਛੋਟਾ ਭਾਈ ਜਿਸ ਨੇ ਆਪਣੀ ਭੈਣ ਨੂੰ ਤਾਂ ਬਚਾਉਣਾ ਹੀ ਸੀ, ਮਗਰੇ ਛਾਲ ਉਸਨੇ ਮਾਰ ਦਿੱਤੀ। ਪਿੱਛੇ ਇੱਕ ਵੱਡਾ ਭਾਈ ਹੋਰ ਸੀ ਜਿਹਨੇ ਜਦ ਛਾਲ ਮਾਰਨ ਦੀ ਕੋਸ਼ਿਸ਼ ਕੀਤੀ ਤਾਂ ਚਿੱਕੜ ਦੇ ਵਿੱਚ ਹੀ ਤਿਲਕ ਕੇ ਗਿਰ ਪਿਆ, ਇਸੇ ਲਈ ਉਹ ਭਾਈ ਵੀ ਬਚ ਗਿਆ। ਪਰ ਜੋ ਛੋਟਾ ਭਾਈ ਸੀ ਉਹ ਨਹਿਰ ਦੇ ਵਿੱਚ ਹੀ ਜਦ ਉਸਨੇ ਛਾਲ ਮਾਰੀ ਆ, ਉਹ ਬਚ ਨਹੀਂ ਪਾਇਆ। ਉਹ ਅਜੇ ਤੱਕ ਨਹਿਰ ਦੇ ਵਿੱਚ ਹੀ ਕਿਤੇ ਹੈ, ਕੁਝ ਪਤਾ ਨਹੀਂ ਲੱਗ ਸਕਿਆ ਕਿ ਕਿੱਥੇ ਹੈ ਜਾਂ ਕਿੱਥੇ ਨਹੀਂ। ਪਰ ਇੰਨਾ ਮੰਨਿਆ ਜਾ ਰਿਹਾ ਜਿੰਨਾ ਸਮਾਂ ਹੋ ਗਿਆ ਉਸ ਨੂੰ ਨਹਿਰ 'ਚ ਗਿਰੇ ਨੂੰ, ਹੁਣ ਬਚਣ ਦੀ ਕੋਈ ਉਮੀਦ ਨਹੀਂ ਹੈ। ਜਦ ਕਿ ਜੋ ਲੜਕੀ ਹੈ ਉਸ ਦੀ ਲਾਸ਼ ਨੂੰ ਤੁਰੰਤ ਬਾਹਰ ਕੱਢ ਲਿਆ, ਜਿਸ ਤੋਂ ਬਾਅਦ ਪਿਓ ਵੀ ਭੁੱਬਾ ਮਾਰ-ਮਾਰ ਕੇ ਰੋ ਰਿਹਾ ਕਿ ਆਖਰਕਾਰ ਇਹ ਹੋ ਕੀ ਗਿਆ। ਆਪਣੇ ਮੱਥੇ ਹੱਥ ਮਾਰ ਰਿਹਾ ਤੇ ਕੋਸ ਰਿਹਾ ਹੈ ਉਸ ਸਮੇਂ ਨੂੰ ਜਦੋਂ ਲੜਕੀ ਘਰ ਤੋਂ ਦੌੜੀ ਦੌੜੀ ਨਿਕਲੀ, ਕਿਉਂਕਿ ਤਿੰਨ ਭਾਈਆਂ ਦੀ ਇਕਲੌਤੀ ਭੈਣ ਹੈ ਇਹ ਤੇ ਵੱਡਾ ਭਾਈ ਜੋ ਹੈ ਇੱਕ ਉਸ ਦਾ ਵਿਆਹ ਹੋਣਾ ਸੀ। ਇਸ ਲੜਕੀ ਦਾ ਵਿਆਹ ਕਾਫੀ ਸਮਾਂ ਪਹਿਲਾਂ ਹੋ ਗਿਆ ਸੀ। ਵਿਆਹ ਤੋਂ ਬਾਅਦ ਸਭ ਕੁਝ ਠੀਕ ਨਾ ਰਹਿਣ ਕਰਕੇ ਪਰਿਵਾਰਕ ਜ਼ਿੰਦਗੀ 'ਚ ਫਿਰ ਤਲਾਕ ਹੋ ਗਿਆ। ਇਸ ਦੇ ਚੱਕਰ ਦੇ ਵਿੱਚ ਵੀ ਕਾਫੀ ਜ਼ਿਆਦਾ ਪਰੇਸ਼ਾਨ ਰਹਿੰਦੀ ਸੀ ਲੜਕੀ ਇਹ। ਪਰਿਵਾਰ ਦੇ ਵਿੱਚ ਵੀ ਅਕਸਰ ਇਸ ਬਾਰੇ ਗੱਲਾਂ ਬਾਤਾਂ ਹੁੰਦੀਆਂ, ਪਰ ਕਿਸੇ ਨੂੰ ਅੰਦਾਜ਼ਾ ਨਹੀਂ ਸੀ ਐਡਾ ਦਾ ਵੀ ਕਦਮ ਜੋ ਹੈ ਚੱਕ ਸਕਦੀ ਹੈ, ਐਡਾ ਜੋ ਵੱਡਾ ਕਦਮ ਹੈ ਉਹ ਵੀ ਇਹ ਲੜਕੀ ਚੱਕ ਸਕਦੀ ਹੈ। ਜੋ ਅਣਹੋਣੀ ਹੋਈ ਉਸ ਤੋਂ ਬਾਅਦ ਹੁਣ ਪਰਿਵਾਰ ਦੀ ਹਾਲਤ ਨਹੀਂ ਦੇਖੀ ਜਾ ਸਕਦੀ, ਕਿਉਂਕਿ ਕਾਫੀ ਜ਼ਿਆਦਾ ਪਰਿਵਾਰ ਇਸ ਸਮੇਂ ਸਦਮੇ ਦੇ ਵਿੱਚ ਹੈ। ਕਿਉਂਕਿ ਸੋਚ ਕੇ ਦੇਖੋ, ਕਿਸੇ ਘਰ ਦੇ ਵਿੱਚ ਵਿਆਹ ਦਾ ਮਾਹੌਲ ਬਣਿਆ ਹੋਇਆ, ਹੁਣ ਮੁੰਡੇ ਦਾ ਵਿਆਹ ਇਹ ਵੈਸੇ ਹੀ ਚਾਅ ਬਹੁਤ ਜ਼ਿਆਦਾ ਹੁੰਦਾ। ਐਸੇ ਮੌਕੇ ਦੇ ਵਿੱਚ ਜੇ ਉਸੇ ਘਰ ਦੀ ਇਕਲੌਤੀ ਧੀ ਹੈ, ਹੁਣ ਤਿੰਨ ਭਾਈਆਂ ਦੀ ਇਕੱਲੀ ਭੈਣ ਹੈ, ਉਸੇ ਨੇ ਜਾ ਕੇ ਨਹਿਰ 'ਚ ਛਾਲ ਮਾਰ ਦਿੱਤੀ। ਹੁਣ ਉਹਨੂੰ ਬਚਾਉਣ ਦੇ ਲਈ ਜਦ ਪਿੱਛੇ ਗਿਆ, ਇੱਕ ਨਹੀਂ ਦੋ ਸਿਵੇ ਇਕੱਠੇ ਤੁਰ ਗਏ, ਦੋ ਸਿਵੇ ਇਕੱਠੇ ਬਣਨਗੇ, ਕਿਉਂਕਿ ਇੱਕ ਤਾਂ ਭੈਣ ਤਾਂ ਗਈ ਹੋ ਗਈ, ਉਹਨੂੰ ਬਚਾਉਂਦੇ ਛੋਟਾ ਭਾਈ ਵੀ ਨਾਲ ਤੁਰ ਗਿਆ। ਜੋ ਚਾਰ ਭੈਣ ਭਰਾਵਾਂ ਦਾ ਜੋ ਇੱਕ ਪਰਿਵਾਰ ਦੇ ਵਿੱਚ ਹਿੱਸਾ ਸੀ ਉਹ ਕੇਵਲ ਤੇ ਕੇਵਲ ਦੋ ਰਹਿ ਗਿਆ। ਅੱਧਾ ਜੋ ਹੈ ਜੋ ਅੱਗੇ ਦਾ ਵੰਸ਼ ਸੀ ਉਹ ਤਬਾਹ ਹੋ ਚੁੱਕਿਆ ਇਸ ਫੈਮਿਲੀ ਦਾ। ਤਾਂ ਉਸ ਪਿਓ ਦੇ ਹੰਝੂ ਦੱਸ ਰਹੇ ਨੇ ਕਿ ਕੀ ਕੁਝ ਚੱਲ ਰਿਹਾ, ਉਹ ਕੀ ਕੁਝ ਉਸ ਤੇ ਬੀਤ ਰਹੀ ਹੈ। ਤੇ ਇਸ ਨੂੰ ਜੇਕਰ ਦੇਖੀਏ ਘਟਨਾ ਨੂੰ ਤਾਂ ਅਫਸੋਸ ਬਹੁਤ ਹੁੰਦਾ, ਪਰ ਇੱਥੇ ਇੱਕ ਮੈਸੇਜ ਵੀ ਹੈ ਸਭ ਦੇ ਲਈ, ਸੰਦੇਸ਼ ਵੀ ਕਹਿ ਸਕਦੇ ਆ ਕਿ ਜੇਕਰ ਕੁਝ ਵੀ ਹੋਏ ਤਾਂ ਇੱਕ ਵਾਰ ਘਰੇ ਬਹਿ ਕੇ ਗੱਲ ਕਰ ਲਓ। ਕੋਈ ਵੀ ਐਸੀ ਸਮੱਸਿਆ ਨਹੀਂ ਹੁੰਦੀ ਜਿਹਦਾ ਗੱਲਬਾਤ ਜ਼ਰੀਏ ਹੱਲ ਨਾ ਨਿਕਲੇ। ਆਖਰਕਾਰ ਇਸ ਤਰੀਕੇ ਦੇ ਕਦਮ ਚੁੱਕੇ ਤੇ ਕਿਸ ਨੂੰ ਕੀ ਫਾਇਦਾ ਹੋ ਸਕਦਾ ਹੈ? ਸਿਰਫ ਤੇ ਸਿਰਫ ਨੁਕਸਾਨ ਹੀ ਹੈ। ਕੀ ਕੁਝ ਕਹਿਣਾ ਉੱਥੇ ਪਿਤਾ ਦਾ ਤੇ ਬਚਾਉਣ ਵਾਲਿਆਂ ਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ।
ਇਹ ਬੇਟੀ ਮੇਰੀ।
ਕਿੰਨੀ ਉਮਰ ਸੀ?
ਉਮਰ ਉਨੱਤੀ ਸਾਲ।
ਕਿਹਨੇ ਕਿਹਨੇ ਛਾਲ ਮਾਰੀ ਸੀਗੀ ਨਹਿਰ 'ਚ? ਇੱਕ ਬੇਟੀ ਨੇ ਮਾਰੀ ਸੀ ਛਾਲ?
ਇਹ ਬੇਟੀ ਨੇ ਮਾਰੀ ਆ, ਪਿੱਛੇ ਤੋਂ ਬੇਟੇ ਨੇ ਮਾਰੀ ਛੋਟੇ ਨੇ, ਵੀ ਬਚਾਉਣ ਵਾਸਤੇ ਨੂੰ।
ਹੂੰ। ਅੱਛਾ, ਦੋਨੋਂ ਰੁੜ ਗਏ।
ਉਹ ਦੋਨੇ ਹੀ ਰੁੜ ਗਏ।
ਅੱਛਾ,
ਬੇਟੇ ਨੇ ਮਾਰੀ ਤੇ ਦੋਨਾਂ ਨੇ, ਉਹ ਬ- ਬਚ ਗਏ।
ਹੋਰ ਕਿਹੜੇ ਕਿਹੜੇ ਨੇ ਮਾਰੀ? ਕਿਹੜੇ ਕਿਹੜੇ ਬਚ ਗਏ?
ਉਹ ਬੜਾ ਬੇਟਾ, ਛੋਟਾ, ਉਹਦਾ ਨਾਮ ਭੁਪਿੰਦਰ ਸਿੰਘ ਤੇ ਲਖਵੀਰ ਸਿੰਘ।
ਕੀ ਨਾਮ ਹੈ ਉਹਨਾਂ ਦਾ? ਅੰਕਲ, ਕੋਈ ਪਰੇਸ਼ਾਨੀ ਵੀ ਸੀ?
ਨਹੀਂ, ਕੋਈ ਕੋਈ ਪਰੇਸ਼ਾਨੀ ਨਹੀਂ, ਕੋਈ ਕਿਸੇ ਤਰ੍ਹਾਂ ਦਾ ਕੋਈ ਹੋਣੀ ਤੀ।
ਹੂੰ, ਕੀ ਕਰਦੇ ਹੋ ਤੁਸੀਂ?
ਮੈਂ ਡੈਂਟਿੰਗ ਦਾ ਕੰਮ।
ਇਹ ਨਾਭਾ ਰੋਡ ਭਾਖੜਾ ਨਹਿਰ ਦਾ ਪੁਲ ਪੈਂਦਾ, ਉਥੋਂ ਲੜਕੀ ਆਈ ਸੀ ਇੱਕ, ਪਿੱਛੇ ਪਰਿਵਾਰ ਵੀ ਲੱਭ ਰਿਹਾ ਸੀਗਾ ਉਹਨੂੰ। ਦੇਖ ਪਰਿਵਾਰ ਨੂੰ ਦੇਖਦੇ ਸਾਰੀ ਲੜਕੀ ਨੇ ਜੰਪ ਕਰਤਾ। ਉਸ ਤੋਂ ਬਾਅਦ ਲੜਕੀ ਨੂੰ ਬਚਾਉਣ ਵਾਸਤੇ ਇਹਦੇ ਬ੍ਰਦਰ ਜਿਹੜਾ ਹੈਗਾ ਉਹਨੇ ਵੀ ਜੰਪ ਕਰਤਾ, ਪਰ ਪਾਣੀ ਦੇ ਤੇਜ਼ ਵਹਾਅ ਕਰਕੇ ਦੋਨੋਂ ਡੁੱਬ ਗਏ।